ਕਰਕੇ ਉਹਨਾਂ ਦੇ ਦਿਲ ਤੇ ਦਬਾਅ ਪਿਆ ਹੈ, ਹਾਰਟ ਤੇ ਪ੍ਰੈਸ਼ਰ ਪੈ ਗਿਆ ਹੈ, ਜਿਸ ਕਰਕੇ ਬਲੱਡ ਪ੍ਰੈਸ਼ਰ ਇਰੈਗੂਲਰ ਹੋ ਰਿਹਾ, ਅਨਿਯਮਿਤ ਹੋ ਰਿਹਾ, ਬੀਪੀ ਅਪ ਐਂਡ ਡਾਊਨ ਹੁੰਦਾ, ਉਹਨਾਂ ਦਾ ਬੀਪੀ ਵੱਧ ਜਾਂਦਾ ਹੈ, ਘਟ ਜਾਂਦਾ। ਇਸ ਦੇ ਨਾਲ ਹੀ ਫਿਲਹਾਲ ਮੁੱਖ ਮੰਤਰੀ ਦੇ ਸਾਰੇ ਟੈਸਟ ਜੋ ਨੇ ਉਹ ਕੀਤੇ ਗਏ ਔਰ ਉਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਮੁੱਖ ਮੰਤਰੀ ਦੀ ਹਾਲਤ ਬਿਲਕੁਲ ਸਥਿਰ ਹੈ ਅਜੇ। ਔਰ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਦਿਲ ਦੇ ਟੈਸਟਾਂ ਤੇ ਜਾਂਚਾਂ ਦੇ ਨਤੀਜੇ ਆਉਣ ਤੋਂ ਬਾਅਦ, ਯਾਨੀ ਕਿ ਰਿਪੋਰਟਸ ਆਉਣ ਤੋਂ ਬਾਅਦ ਡਾਕਟਰ ਅੱਗੇ ਦਾ ਫੈਸਲਾ ਕਰਨਗੇ ਕਿ ਕਿਸ ਤਰੀਕੇ ਨਾਲ ਟ੍ਰੀਟਮੈਂਟ ਕਰਨਾ, ਅੱਗੇ ਕਿਸ ਤਰੀਕੇ ਨਾਲ ਇਲਾਜ ਕਰਨਾ। ਤਾਂ ਸਟੇਟਮੈਂਟ ਆਈ ਹੈ Fortis ਹਸਪੀਟਲ ਮੋਹਾਲੀ ਦੀ, ਮੁੱਖ ਮੰਤਰੀ ਭਗਵੰਤ ਮਾਨ ਹੋਣਾ ਦੇ ਇਲਾਜ ਦੇ ਨਾਲ ਜੁੜੀ ਹੋਈ। ਮੁੱਖ ਮੰਤਰੀ ਨੇ ਜਾਣਕਾਰੀ ਮੁੱਖ ਮੰਤਰੀ ਦੇ ਇਲਾਜ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ ਹੈ, ਉਹਨਾਂ ਦੀ ਹਾਲਤ ਨੂੰ ਲੈ ਕੇ, ਉਹਨਾਂ ਦੀ ਸਿਚੁਏਸ਼ਨ ਨੂੰ ਲੈ ਕੇ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤਾਂ ਇੱਕ ਇਹ ਅਹਿਮ ਖਬਰ ਹੈ ਕਿਉਂਕਿ ਸੂਬੇ ਦੇ ਮੁੱਖ ਮੰਤਰੀ ਨੇ ਭਗਵੰਤ ਮਾਨ ਔਰ ਹਸਪੀਟਲ ਦੇ ਵਿੱਚ ਭਰਤੀ ਹੋਏ ਨੇ ਔਰ ਇਲਾਜ ਉਹਨਾਂ ਦਾ ਕਿਸ ਤਰੀਕੇ ਦੇ ਨਾਲ ਚੱਲ ਰਿਹਾ ਉਸ ਨੂੰ ਲੈ ਕੇ ਡਾਕਟਰਾਂ ਨੇ ਹੁਣੇ-ਹੁਣੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਦੋ ਦਿਨਾਂ ਤੋਂ ਮੋਹਾਲੀ ਦੇ Fortis ਹਸਪੀਟਲ 'ਚ ਭਰਤੀ ਨੇ ਮੁੱਖ ਮੰਤਰੀ ਭਗਵੰਤ ਮਾਨ, ਤਾਂ ਉਹਨਾਂ ਦੀ ਸਿਹਤ ਦੇ ਨਾਲ ਜੁੜੀ ਇਹ ਜਾਣਕਾਰੀ ਜਿਹੜੀ ਸਟੇਟਮੈਂਟ ਆ Fortis ਹਸਪੀਟਲ ਮੋਹਾਲੀ ਦੀ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਡਾਕਟਰਾਂ ਨੇ ਕਿਹਾ ਹੈ ਕਿ ਉਹਨਾਂ ਦੇ ਹਾਰਟ ਤੇ ਦਬਾਅ ਪੈ ਗਿਆ ਹੈ, ਜਿਸ ਕਰਕੇ ਬੀਪੀ ਉਹਨਾਂ ਦਾ ਵੱਧ ਜਾਂਦਾ ਹੈ, ਕਦੇ ਘਟ ਜਾਂਦਾ ਹੈ ਔਰ ਇਸ ਦਾ ਇਲਾਜ ਹੋਏਗਾ ਅੱਗੇ ਜਾਂ ਕਿਸ ਤਰੀਕੇ ਨਾਲ ਟ੍ਰੀਟਮੈਂਟ ਹੋਣਾ। ਹਾਲਾਂਕਿ ਕੱਲ ਜਾਣਕਾਰੀ ਜਿਹੜੀ ਆ ਉਹ ਸਾਂਝੀ ਕੀਤੀ ਗਈ ਸੀਗੀ ਕਿ ਫੇਫੜਿਆਂ ਦੇ ਵਿੱਚ ਇਨਫੈਕਸ਼ਨ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ ਸੀ, ਜੋ ਕੱਲ ਇਨਫੋਰਮੇਸ਼ਨ ਨਿਕਲ ਕੇ ਸਾਹਮਣੇ ਆਈ ਸੀ। ਹਸਪੀਟਲ ਦੇ ਡਾਕਟਰਾਂ ਨੇ ਜਿਹੜੀ ਜਾਣਕਾਰੀ ਸਾਂਝੀ ਕੀਤੀ ਸੀਗੀ ਔਰ ਉਹਦੇ ਵਿੱਚ ਇਹ ਗੱਲ ਕਹੀ ਗਈ ਸੀ ਸਾਫ਼ ਤੌਰ ਤੇ। ਔਰ ਉਸ ਤੋਂ ਬਾਅਦ ਫਿਰ ਇਹ ਅੱਜ ਜਿਹੜੀ ਹੁਣ ਤਾਜ਼ਾ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਉਹ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਿਉਂਕਿ ਕੱਲ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਸੀ ਉਹ ਇਹ ਸੀਗੀ ਕਿ ਡਾਕਟਰਾਂ ਨੇ ਕਿਹਾ ਸੀ ਕਿ ਕੋਈ ਖਾਸ ਪਰੇਸ਼ਾਨੀ ਨਹੀਂ ਹੈ। ਤਾਂ ਨਾਲ ਹੀ ਡਾਕਟਰਾਂ ਨੇ ਆਪਣੀ ਜਾਂਚ ਦੇ ਵਿੱਚ ਇਹ ਪਾਇਆ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਫੇਫੜਿਆਂ ਦੀ ਇੱਕ ਆਰਟਰੀ 'ਚ ਸੋਜ ਦੇ ਲੱਛਣ ਸੀਗੇ, ਜਿਸ ਤੋਂ ਕਿ ਉਹਨਾਂ ਦੇ ਹਾਰਟ ਤੇ ਪ੍ਰੈਸ਼ਰ ਬਣ ਰਿਹਾ ਸੀ, ਜਿਸ ਦੀ ਵਜ੍ਹਾ ਕਰਕੇ ਬਲੱਡ ਪ੍ਰੈਸ਼ਰ ਕਦੇ ਅਪ ਹੁੰਦਾ ਸੀ, ਕਦੇ ਡਾਊਨ ਹੁੰਦਾ ਸੀ। ਔਰ ਇਸ ਤੋਂ ਬਾਅਦ ਹੁਣ ਹੋਰ ਰਿਪੋਰਟਸ ਆਉਣੀਆਂ ਬਾਕੀ ਸੀ। ਕੱਲ੍ਹ ਇਹ ਗੱਲ ਕਹੀ ਗਈ ਸੀ ਔਰ ਅੱਜ ਖੁਦ Fortis ਹਸਪੀਟਲ ਦੇ ਡਾਇਰੈਕਟਰ ਤੇ ਕਾਰਡੀਓਲੋਜੀ ਡਿਪਾਰਟਮੈਂਟ ਦੇ ਜੋ ਐਚਓਡੀ ਨੇ R K Jaiswal, doctor R K Jaiswal, ਉਹਨਾਂ ਦੇ ਵੱਲੋਂ ਇਹ ਜਾਣਕਾਰੀ ਹੁਣ ਸਾਂਝੀ ਕੀਤੀ ਗਈ ਹੈ। ਜਿਹੜੀ ਹੁਣੇ-ਹੁਣੇ ਉਹਨਾਂ ਨੇ ਅਪਡੇਟ ਸਾਂਝੀ ਸਾਡੇ ਨਾਲ ਕੀਤੀ ਹੈ, ਉਹ ਅਸੀਂ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਫੋਰਟ pro punjab tv ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਮੁੱਖ ਮੰਤਰੀ ਭਗਵੰਤ ਮਾਨ ਹਸਪੀਟਲ ਦੇ ਵਿੱਚ ਭਰਤੀ ਨੇ, ਮੋਹਾਲੀ ਦੇ Fortis ਹਸਪੀਟਲ ਦੇ ਵਿੱਚ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਔਰ ਉਹਨਾਂ ਦੀ ਸਿਹਤ ਦੇ ਨਾਲ ਜੁੜੀ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। Fortis ਹਸਪੀਟਲ ਨੇ ਬਿਆਨ ਜਾਰੀ ਕੀਤਾ ਹੈ, ਸਟੇਟਮੈਂਟਸ ਜਾਰੀ ਕੀਤੀ ਹੈ, ਸਟੇਟਮੈਂਟ ਜਾਰੀ ਕੀਤੀ ਹੈ Fortis ਹਸਪੀਟਲ ਨੇ। ਤਾਂ ਵੱਡੀ ਖਬਰ, ਅਹਿਮ ਖਬਰ ਇਸ ਵੇਲੇ ਦੀ ਨਿਕਲ ਕੇ ਸਾਹਮਣੇ ਆ ਰਹੀ ਹੈ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਜੋ ਕਿ Fortis ਹਸਪੀਟਲ ਦੇ ਵਿੱਚ ਭਰਤੀ ਹੋਏ ਸੀਗੇ। ਤਾਂ CM ਮਾਨ ਦੀ ਸਿਹਤ ਦੇ ਨਾਲ ਜੁੜੀ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਔਰ ਡਾਇਰੈਕਟਰ ਜੋ ਨੇ, ਡਾਇਰੈਕਟਰ ਤੇ ਐਚਓਡੀ ਨੇ ਕਾਰਡੀਓਲੋਜੀ ਡਿਪਾਰਟਮੈਂਟ ਦੇ ਡਾਕਟਰ ਆਰ ਕੇ ਜੈਸਵਾਲ, ਉਹਨਾਂ ਨੇ ਜਾਰੀ ਕੀਤਾ ਇਹ ਬਿਆਨ, ਯਾਨੀ ਕਿ Fortis ਹਸਪੀਟਲ ਨੇ ਬਿਆਨ ਜਾਰੀ ਕੀਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਹੋਣਾ ਦੀ ਸਿਹਤ ਦੇ ਨਾਲ ਜੁੜਿਆ ਹੋਇਆ ਟੈਸਟ ਹੋ ਗਏ, ਰਿਪੋਰਟ ਦਾ ਇੰਤਜ਼ਾਰ ਹੈ। CM ਦੀ ਪਲਮਨਰੀ ਆਰਟਰੀ ਵਿੱਚ ਦਬਾਅ ਪੈਣ ਕਰਕੇ ਦਿਲ ਤੇ ਦਬਾਅ ਪਿਆ ਹੈ, ਹਾਰਟ ਤੇ ਦਬਾਅ ਪੈਣ ਕਰਕੇ ਬਲੱਡ ਪ੍ਰੈਸ਼ਰ ਅਨਿਯਮਿਤ ਹੋਇਆ, ਇਰੈਗੂਲਰ ਹੋਇਆ ਔਰ ਜਿਸ ਕਰਕੇ ਬੀਪੀ ਅਪ ਐਂਡ ਡਾਊਨ ਹੋ ਰਿਹਾ ਸੀਗਾ। ਟੈਸਟ ਦੀਆਂ ਰਿਪੋਰਟਾਂ ਆਉਣ ਮਗਰੋਂ ਹੀ ਡਾਕਟਰ ਅੱਗੇ ਦਾ ਫੈਸਲਾ ਲੈਣਗੇ। ਪਰ ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਦਿਲ ਦੇ ਟੈਸਟਾਂ ਤੇ ਜਾਂਚਾਂ ਦੇ ਨਤੀਜੇ ਆਉਣ ਮਗਰੋਂ ਹੀ ਡਾਕਟਰ ਅੱਗੇ ਦਾ ਜੋ ਫੈਸਲਾ ਕਰਨਗੇ ਕਿ ਅੱਗੇ ਇਲਾਜ ਕਰਨਾ ਹੈ, ਕੀ ਕਰਨਾ ਅੱਗੇ। ਮੁੱਖ ਮੰਤਰੀ ਇਲਾਜ ਲਈ ਚੰਗਾ ਹੁੰਗਾਰਾ ਦੇ ਰਹੇ ਨੇ ਤੇ ਉਮੀਦ ਹੈ ਕਿ ਉਹਨਾਂ ਦੀ ਹਾਲਤ 'ਚ ਜਲਦੀ ਸੁਧਾਰ ਹੋਏਗਾ। ਇਹ ਵੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਜੋ ਹੈ ਉਹ ਸਥਿਰ ਹੈ ਬਿਲਕੁਲ, ਔਰ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ Fortis ਹਸਪੀਟਲ ਦੇ ਵੱਲੋਂ। ਤਾਂ ਮੁੱਖ ਮੰਤਰੀ ਭਗਵੰਤ ਮਾਨ Fortis ਹਸਪੀਟਲ ਦੇ ਵਿੱਚ ਭਰਤੀ ਨੇ, ਦੋ ਦਿਨਾਂ ਤੋਂ ਮੁੱਖ ਮੰਤਰੀ ਭਰਤੀ ਨੇ ਹਸਪੀਟਲ ਦੇ ਵਿੱਚ। ਪਰਸੋਂ ਰਾਤ ਮੁੱਖ ਮੰਤਰੀ Fortis ਹਸਪੀਟਲ ਦੇ ਵਿੱਚ ਭਰਤੀ ਹੋਏ ਸੀ ਔਰ ਉਸ ਤੋਂ ਬਾਅਦ ਜਾਂਚਾਂ ਹੋਈਆਂ ਉਹਨਾਂ ਦੀਆਂ। ਕੱਲ ਦਾ ਦਿਨ ਵੀ ਡਾਕਟਰਾਂ ਦੀ ਆਬਜ਼ਰਵੇਸ਼ਨ ਦੇ ਵਿੱਚ ਰਿਹਾ ਜਿੱਥੇ ਇਲਾਜ ਚੱਲ ਰਿਹਾ ਉਹਨਾਂ ਦਾ, ਔਰ ਅੱਜ ਵੀ ਅੱਜ ਦਾ ਦਿਨ ਵੀ Fortis ਹਸਪੀਟਲ 'ਚ ਭਰਤੀ ਰਹੇ ਨੇ ਮੁੱਖ ਮੰਤਰੀ ਭਗਵੰਤ ਮਾਨ। ਤਾਂ ਟੈਸਟ ਕਾਫੀ ਸਾਰੇ ਹੋਏ ਆ ਉਹਨਾਂ ਦੇ, ਤਾਂ ਜਿਸ ਤੋਂ ਬਾਅਦ Fortis ਹਸਪੀਟਲ ਮੋਹਾਲੀ ਦੇ ਕਾਰਡੀਓਲੋਜੀ ਵਿਭਾਗ ਦੇ ਡਾਇਰੈਕਟਰ ਤੇ ਜੋ ਮੁਖੀ ਨੇ, ਐਚਓਡੀ ਨੇ ਆਰ ਕੇ ਜੈਸਵਾਲ, ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ। ਉਹਨਾਂ ਨੇ ਕਿਹਾ ਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੇ ਦਿਲ ਨਾਲ ਸੰਬੰਧਿਤ ਕੁਝ ਹੋਏ ਨੇ ਟੈਸਟ ਔਰ ਉਹਨਾਂ ਦੀਆਂ ਰਿਪੋਰਟਸ ਆਉਣੀਆਂ ਬਾਕੀ ਨੇ, ਜਿਨ੍ਹਾਂ ਦੇ ਨਤੀਜਿਆਂ ਦੀ ਅਜੇ ਵੀ ਉਡੀਕ ਹੈ। ਮੁੱਖ ਮੰਤਰੀ ਦੀ ਪਲਮਨਰੀ ਆਰਟਰੀ ਵਿੱਚ ਦਬਾਅ ਪੈਣ ਕਰਕੇ ਉਹਨਾਂ ਦੇ ਦਿਲ ਤੇ ਦਬਾਅ ਪਿਆ ਹੈ, ਹਾਰਟ ਤੇ ਪ੍ਰੈਸ਼ਰ ਪੈ ਗਿਆ ਹੈ, ਜਿਸ ਕਰਕੇ ਬਲੱਡ ਪ੍ਰੈਸ਼ਰ ਇਰੈਗੂਲਰ ਹੋ ਰਿਹਾ, ਅਨਿਯਮਿਤ ਹੋ ਰਿਹਾ, ਬੀਪੀ ਅਪ ਐਂਡ ਡਾਊਨ ਹੁੰਦਾ ਉਹਨਾਂ ਦਾ, ਬੀਪੀ ਵੱਧ ਜਾਂਦਾ, ਘਟ ਜਾਂਦਾ। ਇਸ ਦੇ ਨਾਲ ਹੀ ਫਿਲਹਾਲ ਮੁੱਖ ਮੰਤਰੀ ਦੇ ਸਾਰੇ ਟੈਸਟ ਜੋ ਨੇ ਉਹ ਕੀਤੇ ਗਏ ਔਰ ਉਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਮੁੱਖ ਮੰਤਰੀ ਦੀ ਹਾਲਤ ਬਿਲਕੁਲ ਸਥਿਰ ਹੈ ਅਜੇ, ਔਰ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਦਿਲ ਦੇ ਟੈਸਟਾਂ ਤੇ ਜਾਂਚਾਂ ਦੇ ਨਤੀਜੇ ਆਉਣ ਤੋਂ ਬਾਅਦ, ਯਾਨੀ ਕਿ ਰਿਪੋਰਟਸ ਆਉਣ ਤੋਂ ਬਾਅਦ ਡਾਕਟਰ ਅੱਗੇ ਦਾ ਫੈਸਲਾ ਕਰਨਗੇ ਕਿ ਕਿਸ ਤਰੀਕੇ ਨਾਲ ਟ੍ਰੀਟਮੈਂਟ ਕਰਨਾ ਅੱਗੇ, ਕਿਸ ਤਰੀਕੇ ਨਾਲ ਇਲਾਜ ਕਰਨਾ। ਤਾਂ ਸਟੇਟਮੈਂਟ ਆਈ ਹੈ Fortis ਹਸਪੀਟਲ ਮੋਹਾਲੀ ਦੀ, ਮੁੱਖ ਮੰਤਰੀ ਭਗਵੰਤ ਮਾਨ ਹੋਣਾ ਦੇ ਇਲਾਜ ਦੇ ਨਾਲ ਜੁੜੀ ਹੋਈ। ਮੁੱਖ ਮੰਤਰੀ ਨੇ ਜਾਣਕਾਰੀ ਮੁੱਖ ਮੰਤਰੀ ਦੇ ਇਲਾਜ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ ਹੈ, ਉਹਨਾਂ ਦੀ ਹਾਲਤ ਨੂੰ ਲੈ ਕੇ, ਉਹਨਾਂ ਦੀ ਸਿਚੁਏਸ਼ਨ ਨੂੰ ਲੈ ਕੇ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤਾਂ ਇੱਕ ਇਹ ਅਹਿਮ ਖਬਰ ਹੈ ਕਿਉਂਕਿ ਸੂਬੇ ਦੇ ਮੁੱਖ ਮੰਤਰੀ ਨੇ ਭਗਵੰਤ ਮਾਨ ਔਰ ਹਸਪੀਟਲ ਦੇ ਵਿੱਚ ਭਰਤੀ ਹੋਏ ਨੇ ਔਰ ਇਲਾਜ ਉਹਨਾਂ ਦਾ ਕਿਸ ਤਰੀਕੇ ਦੇ ਨਾਲ ਚੱਲ ਰਿਹਾ ਉਸ ਨੂੰ ਲੈ ਕੇ ਡਾਕਟਰਾਂ ਨੇ ਹੁਣੇ-ਹੁਣੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਦੋ ਦਿਨਾਂ ਤੋਂ ਮੋਹਾਲੀ ਦੇ Fortis ਹਸਪੀਟਲ 'ਚ ਭਰਤੀ ਨੇ ਮੁੱਖ ਮੰਤਰੀ ਭਗਵੰਤ ਮਾਨ, ਤਾਂ ਉਹਨਾਂ ਦੀ ਸਿਹਤ ਦੇ ਨਾਲ ਜੁੜੀ ਇਹ ਜਾਣਕਾਰੀ ਜਿਹੜੀ ਸਟੇਟਮੈਂਟ ਆ Fortis ਹਸਪੀਟਲ ਮੋਹਾਲੀ ਦੀ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਡਾਕਟਰਾਂ ਨੇ ਕਿਹਾ ਹੈ ਕਿ ਉਹਨਾਂ ਦੇ ਹਾਰਟ ਤੇ ਦਬਾਅ ਪੈ ਗਿਆ ਹੈ, ਜਿਸ ਕਰਕੇ ਬੀਪੀ ਉਹਨਾਂ ਦਾ ਵੱਧ ਜਾਂਦਾ ਹੈ, ਕਦੇ ਘਟ ਜਾਂਦਾ, ਔਰ ਇਸ ਦਾ ਇਲਾਜ ਹੋਏਗਾ ਅੱਗੇ ਜਾਂ ਕਿਸ ਤਰੀਕੇ ਨਾਲ ਟ੍ਰੀਟਮੈਂਟ ਹੋਣਾ। ਹਾਲਾਂਕਿ ਕੱਲ ਜਾਣਕਾਰੀ ਜਿਹੜੀ ਆ ਉਹ ਸਾਂਝੀ ਕੀਤੀ ਗਈ ਸੀਗੀ ਕਿ ਫੇਫੜਿਆਂ ਦੇ ਵਿੱਚ ਇਨਫੈਕਸ਼ਨ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ ਸੀ, ਜੋ ਕੱਲ ਇਨਫੋਰਮੇਸ਼ਨ ਨਿਕਲ ਕੇ ਸਾਹਮਣੇ ਆਈ ਸੀ, ਹਸਪੀਟਲ ਦੇ ਡਾਕਟਰਾਂ ਨੇ ਜਿਹੜੀ ਜਾਣਕਾਰੀ ਸਾਂਝੀ ਕੀਤੀ ਸੀਗੀ ਔਰ ਉਹਦੇ ਵਿੱਚ ਇਹ ਗੱਲ ਕਹੀ ਗਈ ਸੀ ਸਾਫ਼ ਤੌਰ ਤੇ। ਔਰ ਉਸ ਤੋਂ ਬਾਅਦ ਫਿਰ ਇਹ ਅੱਜ ਜਿਹੜੀ ਹੁਣ ਤਾਜ਼ਾ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਉਹ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਿਉਂਕਿ ਕੱਲ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਸੀ ਉਹ ਇਹ ਸੀਗੀ ਕਿ ਡਾਕਟਰ ਨੇ ਕਿਹਾ ਸੀ ਕਿ ਕੋਈ ਖਾਸ ਪਰੇਸ਼ਾਨੀ ਨਹੀਂ ਹੈ, ਤੇ ਨਾਲ ਹੀ ਡਾਕਟਰਾਂ ਨੇ ਆਪਣੀ ਜਾਂਚ ਦੇ ਵਿੱਚ ਇਹ ਪਾਇਆ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਫੇਫੜਿਆਂ ਦੀ ਇੱਕ ਆਰਟਰੀ 'ਚ ਸੋਜ ਦੇ ਲੱਛਣ ਸੀਗੇ, ਜਿਸ ਤੋਂ ਕਿ ਉਹਨਾਂ ਦੇ ਹਾਰਟ ਤੇ ਪ੍ਰੈਸ਼ਰ ਬਣ ਰਿਹਾ ਸੀ, ਜਿਸ ਦੀ ਵਜ੍ਹਾ ਕਰਕੇ ਬਲੱਡ ਪ੍ਰੈਸ਼ਰ ਕਦੇ ਅਪ ਹੁੰਦਾ ਸੀ, ਕਦੇ ਡਾਊਨ ਹੁੰਦਾ ਸੀ। ਔਰ ਇਸ ਤੋਂ ਬਾਅਦ ਹੁਣ ਹੋਰ ਰਿਪੋਰਟਸ ਆਉਣੀਆਂ ਬਾਕੀ ਸੀ। ਕੱਲ੍ਹ ਇਹ ਗੱਲ ਕਹੀ ਗਈ ਸੀ ਔਰ ਅੱਜ ਖੁਦ Fortis ਹਸਪੀਟਲ ਦੇ ਡਾਇਰੈਕਟਰ ਤੇ ਕਾਰਡੀਓਲੋਜੀ ਡਿਪਾਰਟਮੈਂਟ ਦੇ ਜੋ ਐਚਓਡੀ ਨੇ R K Jaiswal, doctor R K Jaiswal, ਉਹਨਾਂ ਦੇ ਵੱਲੋਂ ਇਹ ਜਾਣਕਾਰੀ ਹੁਣ ਸਾਂਝੀ ਕੀਤੀ ਗਈ ਹੈ, ਜਿਹੜੀ ਹੁਣੇ-ਹੁਣੇ ਉਹਨਾਂ ਨੇ ਅਪਡੇਟ ਸਾਂਝੀ ਸਾਡੇ ਨਾਲ ਕੀਤੀ ਹੈ, ਉਹ ਅਸੀਂ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਫੋਰਟ ਦੇ ਨਾਲ ਹੀ ਉਹਨਾਂ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਦਿਲ ਦੇ ਟੈਸਟਾਂ ਤੇ ਜਾਂਚਾਂ ਦੇ ਨਤੀਜੇ ਆਉਣ ਮਗਰੋਂ ਹੀ ਡਾਕਟਰ ਅੱਗੇ ਦਾ ਜੋ ਫੈਸਲਾ ਕਰਨਗੇ ਕਿ ਅੱਗੇ ਇਲਾਜ ਕਰਨਾ ਹੈ, ਕੀ ਕਰਨਾ ਹੈ ਅੱਗੇ। ਮੁੱਖ ਮੰਤਰੀ ਇਲਾਜ ਲਈ ਚੰਗਾ ਹੁੰਗਾਰਾ ਦੇ ਰਹੇ ਨੇ ਤੇ ਉਮੀਦ ਹੈ ਕਿ ਉਹਨਾਂ ਦੀ ਹਾਲਤ 'ਚ ਜਲਦੀ ਸੁਧਾਰ ਹੋਏਗਾ। ਇਹ ਵੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਜੋ ਹੈ ਉਹ ਸਥਿਰ ਹੈ ਬਿਲਕੁਲ, ਔਰ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ Fortis ਹਸਪੀਟਲ ਦੇ ਵੱਲੋਂ। ਤਾਂ ਮੁੱਖ ਮੰਤਰੀ ਭਗਵੰਤ ਮਾਨ Fortis ਹਸਪੀਟਲ ਦੇ ਵਿੱਚ ਭਰਤੀ ਨੇ, ਦੋ ਦਿਨਾਂ ਤੋਂ ਮੁੱਖ ਮੰਤਰੀ ਭਰਤੀ ਨੇ ਹਸਪੀਟਲ ਦੇ ਵਿੱਚ। ਪਰਸੋਂ ਰਾਤ ਮੁੱਖ ਮੰਤਰੀ Fortis ਹਸਪੀਟਲ ਦੇ ਵਿੱਚ ਭਰਤੀ ਹੋਏ ਸੀ ਔਰ ਉਸ ਤੋਂ ਬਾਅਦ ਜਾਂਚਾਂ ਹੋਈਆਂ ਉਹਨਾਂ ਦੀਆਂ। ਕੱਲ ਦਾ ਦਿਨ ਵੀ ਡਾਕਟਰਾਂ ਦੀ ਆਬਜ਼ਰਵੇਸ਼ਨ ਦੇ ਵਿੱਚ ਰਿਹਾ, ਜਿੱਥੇ ਇਲਾਜ ਚੱਲ ਰਿਹਾ ਉਹਨਾਂ ਦਾ, ਔਰ ਅੱਜ ਵੀ ਅੱਜ ਦਾ ਦਿਨ ਵੀ Fortis ਹਸਪੀਟਲ 'ਚ ਭਰਤੀ ਰਹੇ ਨੇ ਮੁੱਖ ਮੰਤਰੀ ਭਗਵੰਤ ਮਾਨ। ਤਾਂ ਟੈਸਟ ਕਾਫੀ ਸਾਰੇ ਹੋਏ ਆ ਉਹਨਾਂ ਦੇ, ਤਾਂ ਜਿਸ ਤੋਂ ਬਾਅਦ Fortis ਹਸਪੀਟਲ ਮੋਹਾਲੀ ਦੇ ਕਾਰਡੀਓਲੋਜੀ ਵਿਭਾਗ ਦੇ ਡਾਇਰੈਕਟਰ ਤੇ ਜੋ ਮੁਖੀ ਨੇ, ਐਚਓਡੀ ਨੇ ਆਰ ਕੇ ਜੈਸਵਾਲ, ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ। ਉਹਨਾਂ ਨੇ ਕਿਹਾ ਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੇ ਦਿਲ ਨਾਲ ਸੰਬੰਧਿਤ ਕੁਝ ਹੋਏ ਨੇ ਟੈਸਟ ਔਰ ਉਹਨਾਂ ਦੀਆਂ ਰਿਪੋਰਟਸ ਆਉਣੀਆਂ ਬਾਕੀ ਨੇ, ਜਿਨ੍ਹਾਂ ਦੇ ਨਤੀਜਿਆਂ ਦੀ ਅਜੇ ਵੀ ਉਡੀਕ ਹੈ। ਮੁੱਖ ਮੰਤਰੀ ਦੀ ਪਲਮਨਰੀ ਆਰਟਰੀ ਵਿੱਚ ਦਬਾਅ ਪੈਣ ਕਰਕੇ ਉਹਨਾਂ ਦੇ ਦਿਲ ਤੇ ਦਬਾਅ ਪਿਆ ਹੈ, ਹਾਰਟ ਤੇ ਪ੍ਰੈਸ਼ਰ ਪੈ ਗਿਆ ਹੈ, ਜਿਸ ਕਰਕੇ ਬਲੱਡ ਪ੍ਰੈਸ਼ਰ ਇਰੈਗੂਲਰ ਹੋ ਰਿਹਾ, ਅਨਿਯਮਿਤ ਹੋ ਰਿਹਾ, ਬੀਪੀ ਅਪ ਐਂਡ ਡਾਊਨ ਹੁੰਦਾ ਉਹਨਾਂ ਦਾ, ਬੀਪੀ ਵੱਧ ਜਾਂਦਾ, ਘਟ ਜਾਂਦਾ। ਇਸ ਦੇ ਨਾਲ ਹੀ ਫਿਲਹਾਲ ਮੁੱਖ ਮੰਤਰੀ ਦੇ ਸਾਰੇ ਟੈਸਟ ਜੋ ਨੇ ਉਹ ਕੀਤੇ ਗਏ ਔਰ ਉਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਮੁੱਖ ਮੰਤਰੀ ਦੀ ਹਾਲਤ ਬਿਲਕੁਲ ਸਥਿਰ ਹੈ ਅਜੇ, ਔਰ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਦਿਲ ਦੇ ਟੈਸਟਾਂ ਤੇ ਜਾਂਚਾਂ ਦੇ ਨਤੀਜੇ ਆਉਣ ਤੋਂ ਬਾਅਦ, ਯਾਨੀ ਕਿ ਰਿਪੋਰਟਸ ਆਉਣ ਤੋਂ ਬਾਅਦ ਡਾਕਟਰ ਅੱਗੇ ਦਾ ਫੈਸਲਾ ਕਰਨਗੇ ਕਿ ਕਿਸ ਤਰੀਕੇ ਨਾਲ ਟ੍ਰੀਟਮੈਂਟ ਕਰਨਾ, ਅੱਗੇ ਕਿਸ ਤਰੀਕੇ ਨਾਲ ਇਲਾਜ ਕਰਨਾ। ਤਾਂ ਸਟੇਟਮੈਂਟ ਆਈ ਹੈ Fortis ਹਸਪੀਟਲ ਮੋਹਾਲੀ ਦੀ, ਮੁੱਖ ਮੰਤਰੀ ਭਗਵੰਤ ਮਾਨ ਹੋਣਾ ਦੇ ਇਲਾਜ ਦੇ ਨਾਲ ਜੁੜੀ ਹੋਈ। ਮੁੱਖ ਮੰਤਰੀ ਨੇ ਜਾਣਕਾਰੀ ਮੁੱਖ ਮੰਤਰੀ ਦੇ ਇਲਾਜ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ ਹੈ, ਉਹਨਾਂ ਦੀ ਹਾਲਤ ਨੂੰ ਲੈ ਕੇ, ਉਹਨਾਂ ਦੀ ਸਿਚੁਏਸ਼ਨ ਨੂੰ ਲੈ ਕੇ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤਾਂ ਇੱਕ ਇਹ ਅਹਿਮ ਖਬਰ ਹੈ ਕਿਉਂਕਿ ਸੂਬੇ ਦੇ ਮੁੱਖ ਮੰਤਰੀ ਨੇ ਭਗਵੰਤ ਮਾਨ ਔਰ ਹਸਪੀਟਲ ਦੇ ਵਿੱਚ ਭਰਤੀ ਹੋਏ ਨੇ ਔਰ ਇਲਾਜ ਉਹਨਾਂ ਦਾ ਕਿਸ ਤਰੀਕੇ ਦੇ ਨਾਲ ਚੱਲ ਰਿਹਾ ਉਸ ਨੂੰ ਲੈ ਕੇ ਡਾਕਟਰਾਂ ਨੇ ਹੁਣੇ-ਹੁਣੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਦੋ ਦਿਨਾਂ ਤੋਂ ਮੋਹਾਲੀ ਦੇ Fortis ਹਸਪੀਟਲ 'ਚ ਭਰਤੀ ਨੇ ਮੁੱਖ ਮੰਤਰੀ ਭਗਵੰਤ ਮਾਨ, ਤਾਂ ਉਹਨਾਂ ਦੀ ਸਿਹਤ ਦੇ ਨਾਲ ਜੁੜੀ ਇਹ ਜਾਣਕਾਰੀ ਜਿਹੜੀ ਸਟੇਟਮੈਂਟ ਆ Fortis ਹਸਪੀਟਲ ਮੋਹਾਲੀ ਦੀ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਡਾਕਟਰਾਂ ਨੇ ਕਿਹਾ ਹੈ ਕਿ ਉਹਨਾਂ ਦੇ ਹਾਰਟ ਤੇ ਦਬਾਅ ਪੈ ਗਿਆ ਹੈ, ਜਿਸ ਕਰਕੇ ਬੀਪੀ ਉਹਨਾਂ ਦਾ ਵੱਧ ਜਾਂਦਾ ਹੈ, ਕਦੇ ਘਟ ਜਾਂਦਾ, ਔਰ ਇਸ ਦਾ ਇਲਾਜ ਹੋਏਗਾ ਅੱਗੇ ਜਾਂ ਕਿਸ ਤਰੀਕੇ ਨਾਲ ਟ੍ਰੀਟਮੈਂਟ ਹੋਣਾ। ਹਾਲਾਂਕਿ ਕੱਲ ਜਾਣਕਾਰੀ ਜਿਹੜੀ ਆ ਉਹ ਸਾਂਝੀ ਕੀਤੀ ਗਈ ਸੀਗੀ ਕਿ ਫੇਫੜਿਆਂ ਦੇ ਵਿੱਚ ਇਨਫੈਕਸ਼ਨ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ ਸੀ, ਜੋ ਕੱਲ ਇਨਫੋਰਮੇਸ਼ਨ ਨਿਕਲ ਕੇ ਸਾਹਮਣੇ ਆਈ ਸੀ, ਹਸਪੀਟਲ ਦੇ ਡਾਕਟਰਾਂ ਨੇ ਜਿਹੜੀ ਜਾਣਕਾਰੀ ਸਾਂਝੀ ਕੀਤੀ ਸੀਗੀ ਔਰ ਉਹਦੇ ਵਿੱਚ ਇਹ ਗੱਲ ਕਹੀ ਗਈ ਸੀ ਸਾਫ਼ ਤੌਰ ਤੇ। ਔਰ ਉਸ ਤੋਂ ਬਾਅਦ ਫਿਰ ਇਹ ਅੱਜ ਜਿਹੜੀ ਹੁਣ ਤਾਜ਼ਾ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਉਹ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਿਉਂਕਿ ਕੱਲ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਸੀ ਉਹ ਇਹ ਸੀਗੀ ਕਿ ਡਾਕਟਰ ਨੇ ਕਿਹਾ ਸੀ ਕਿ ਕੋਈ ਖਾਸ ਪਰੇਸ਼ਾਨੀ ਨਹੀਂ ਹੈ, ਤੇ ਨਾਲ ਹੀ ਡਾਕਟਰਾਂ ਨੇ ਆਪਣੀ ਜਾਂਚ ਦੇ ਵਿੱਚ ਇਹ ਪਾਇਆ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਫੇਫੜਿਆਂ ਦੀ ਇੱਕ ਆਰਟਰੀ 'ਚ ਸੋਜ ਦੇ ਲੱਛਣ ਸੀਗੇ, ਜਿਸ ਤੋਂ ਕਿ ਉਹਨਾਂ ਦੇ ਹਾਰਟ ਤੇ ਪ੍ਰੈਸ਼ਰ ਬਣ ਰਿਹਾ ਸੀ, ਜਿਸ ਦੀ ਵਜ੍ਹਾ ਕਰਕੇ ਬਲੱਡ ਪ੍ਰੈਸ਼ਰ ਕਦੇ ਅਪ ਹੁੰਦਾ ਸੀ, ਕਦੇ ਡਾਊਨ ਹੁੰਦਾ ਸੀ। ਔਰ ਇਸ ਤੋਂ ਬਾਅਦ ਹੁਣ ਹੋਰ ਰਿਪੋਰਟਸ ਆਉਣੀਆਂ ਬਾਕੀ ਸੀ। ਕੱਲ੍ਹ ਇਹ ਗੱਲ ਕਹੀ ਗਈ ਸੀ ਔਰ ਅੱਜ ਖੁਦ Fortis ਹਸਪੀਟਲ ਦੇ ਡਾਇਰੈਕਟਰ ਤੇ ਕਾਰਡੀਓਲੋਜੀ ਡਿਪਾਰਟਮੈਂਟ ਦੇ ਜੋ ਐਚਓਡੀ ਨੇ R K Jaiswal, doctor R K Jaiswal, ਉਹਨਾਂ ਦੇ ਵੱਲੋਂ ਇਹ ਜਾਣਕਾਰੀ ਹੁਣ ਸਾਂਝੀ ਕੀਤੀ ਗਈ ਹੈ। ਜਿਹੜੀ ਹੁਣੇ-ਹੁਣੇ ਉਹਨਾਂ ਨੇ ਅਪਡੇਟ ਸਾਂਝੀ ਸਾਡੇ ਨਾਲ ਕੀਤੀ ਹੈ, ਉਹ ਅਸੀਂ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਫੋਰਟ ਦੇ ਨਾਲ ਹੀ ਉਹਨਾਂ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਦਿਲ ਦੇ ਟੈਸਟਾਂ ਤੇ ਜਾਂਚਾਂ ਦੇ ਨਤੀਜੇ ਆਉਣ ਮਗਰੋਂ ਹੀ ਡਾਕਟਰ ਅੱਗੇ ਦਾ ਜੋ ਫੈਸਲਾ ਕਰਨਗੇ ਕਿ ਅੱਗੇ ਇਲਾਜ ਕਰਨਾ ਹੈ, ਕੀ ਕਰਨਾ ਅੱਗੇ। ਮੁੱਖ ਮੰਤਰੀ ਇਲਾਜ ਲਈ ਚੰਗਾ ਹੁੰਗਾਰਾ ਦੇ ਰਹੇ ਨੇ ਤੇ ਉਮੀਦ ਹੈ ਕਿ ਉਹਨਾਂ ਦੀ ਹਾਲਤ 'ਚ ਜਲਦੀ ਸੁਧਾਰ ਹੋਏਗਾ, ਇਹ ਵੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਜੋ ਹੈ ਉਹ ਸਥਿਰ ਹੈ ਬਿਲਕੁਲ, ਔਰ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ Fortis ਹਸਪੀਟਲ ਦੇ ਵੱਲੋਂ। ਤਾਂ ਮੁੱਖ ਮੰਤਰੀ ਭਗਵੰਤ ਮਾਨ Fortis ਹਸਪੀਟਲ ਦੇ ਵਿੱਚ ਭਰਤੀ ਨੇ, ਦੋ ਦਿਨਾਂ ਤੋਂ ਮੁੱਖ ਮੰਤਰੀ ਭਰਤੀ ਨੇ ਹਸਪੀਟਲ ਦੇ ਵਿੱਚ। ਪਰਸੋਂ ਰਾਤ ਮੁੱਖ ਮੰਤਰੀ Fortis ਹਸਪੀਟਲ ਦੇ ਵਿੱਚ ਭਰਤੀ ਹੋਏ ਸੀ ਔਰ ਉਸ ਤੋਂ ਬਾਅਦ ਜਾਂਚਾਂ ਹੋਈਆਂ ਉਹਨਾਂ ਦੀਆਂ। ਕੱਲ ਦਾ ਦਿਨ ਵੀ ਡਾਕਟਰਾਂ ਦੀ ਆਬਜ਼ਰਵੇਸ਼ਨ ਦੇ ਵਿੱਚ ਰਿਹਾ ਜਿੱਥੇ ਇਲਾਜ ਚੱਲ ਰਿਹਾ ਉਹਨਾਂ ਦਾ, ਔਰ ਅੱਜ ਵੀ ਅੱਜ ਦਾ ਦਿਨ ਵੀ Fortis ਹਸਪੀਟਲ 'ਚ ਭਰਤੀ ਰਹੇ ਨੇ ਮੁੱਖ ਮੰਤਰੀ ਭਗਵੰਤ ਮਾਨ। ਤਾਂ ਟੈਸਟ ਕਾਫੀ ਸਾਰੇ ਹੋਏ ਆ ਉਹਨਾਂ ਦੇ, ਤਾਂ ਜਿਸ ਤੋਂ ਬਾਅਦ Fortis ਹਸਪੀਟਲ ਮੋਹਾਲੀ ਦੇ ਕਾਰਡੀਓਲੋਜੀ ਵਿਭਾਗ ਦੇ ਡਾਇਰੈਕਟਰ ਤੇ ਜੋ ਮੁਖੀ ਨੇ, ਐਚਓਡੀ ਨੇ ਆਰ ਕੇ ਜੈਸਵਾਲ, ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ। ਉਹਨਾਂ ਨੇ ਕਿਹਾ ਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੇ ਦਿਲ ਨਾਲ ਸੰਬੰਧਿਤ ਕੁਝ ਹੋਏ ਨੇ ਟੈਸਟ ਔਰ ਉਹਨਾਂ ਦੀਆਂ ਰਿਪੋਰਟਸ ਆਉਣੀਆਂ ਬਾਕੀ ਨੇ, ਜਿਨ੍ਹਾਂ ਦੇ ਨਤੀਜਿਆਂ ਦੀ ਅਜੇ ਵੀ ਉਡੀਕ ਹੈ। ਮੁੱਖ ਮੰਤਰੀ ਦੀ ਪਲਮਨਰੀ ਆਰਟਰੀ ਵਿੱਚ ਦਬਾਅ ਪੈਣ ਕਰਕੇ ਉਹਨਾਂ ਦੇ ਦਿਲ ਤੇ ਦਬਾਅ ਪਿਆ ਹੈ, ਹਾਰਟ ਤੇ ਪ੍ਰੈਸ਼ਰ ਪੈ ਗਿਆ ਹੈ, ਜਿਸ ਕਰਕੇ ਬਲੱਡ ਪ੍ਰੈਸ਼ਰ ਇਰੈਗੂਲਰ ਹੋ ਰਿਹਾ, ਅਨਿਯਮਿਤ ਹੋ ਰਿਹਾ, ਬੀਪੀ ਅਪ ਐਂਡ ਡਾਊਨ ਹੁੰਦਾ ਉਹਨਾਂ ਦਾ, ਬੀਪੀ ਵੱਧ ਜਾਂਦਾ, ਘਟ ਜਾਂਦਾ। ਇਸ ਦੇ ਨਾਲ ਹੀ ਫਿਲਹਾਲ ਮੁੱਖ ਮੰਤਰੀ ਦੇ ਸਾਰੇ ਟੈਸਟ ਜੋ ਨੇ ਉਹ ਕੀਤੇ ਗਏ ਔਰ ਉਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਮੁੱਖ ਮੰਤਰੀ ਦੀ ਹਾਲਤ ਬਿਲਕੁਲ ਸਥਿਰ ਹੈ ਅਜੇ। ਔਰ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਦਿਲ ਦੇ ਟੈਸਟਾਂ ਤੇ ਜਾਂਚਾਂ ਦੇ ਨਤੀਜੇ ਆਉਣ ਤੋਂ ਬਾਅਦ, ਯਾਨੀ ਕਿ ਰਿਪੋਰਟਸ ਆਉਣ ਤੋਂ ਬਾਅਦ ਡਾਕਟਰ ਅੱਗੇ ਦਾ ਫੈਸਲਾ ਕਰਨਗੇ ਕਿ ਕਿਸ ਤਰੀਕੇ ਨਾਲ ਟ੍ਰੀਟਮੈਂਟ ਕਰਨਾ, ਅੱਗੇ ਕਿਸ ਤਰੀਕੇ ਨਾਲ ਇਲਾਜ ਕਰਨਾ। ਤਾਂ ਸਟੇਟਮੈਂਟ ਆਈ ਹੈ Fortis ਹਸਪੀਟਲ ਮੋਹਾਲੀ ਦੀ, ਮੁੱਖ ਮੰਤਰੀ ਭਗਵੰਤ ਮਾਨ ਹੋਣਾ ਦੇ ਇਲਾਜ ਦੇ ਨਾਲ ਜੁੜੀ ਹੋਈ। ਮੁੱਖ ਮੰਤਰੀ ਨੇ ਜਾਣਕਾਰੀ ਮੁੱਖ ਮੰਤਰੀ ਦੇ ਇਲਾਜ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ ਹੈ, ਉਹਨਾਂ ਦੀ ਹਾਲਤ ਨੂੰ ਲੈ ਕੇ, ਉਹਨਾਂ ਦੀ ਸਿਚੁਏਸ਼ਨ ਨੂੰ ਲੈ ਕੇ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤਾਂ ਇੱਕ ਇਹ ਅਹਿਮ ਖਬਰ ਹੈ ਕਿਉਂਕਿ ਸੂਬੇ ਦੇ ਮੁੱਖ ਮੰਤਰੀ ਨੇ ਭਗਵੰਤ ਮਾਨ ਔਰ ਹਸਪੀਟਲ ਦੇ ਵਿੱਚ ਭਰਤੀ ਹੋਏ ਨੇ ਔਰ ਇਲਾਜ ਉਹਨਾਂ ਦਾ ਕਿਸ ਤਰੀਕੇ ਦੇ ਨਾਲ ਚੱਲ ਰਿਹਾ ਉਸ ਨੂੰ ਲੈ ਕੇ ਡਾਕਟਰਾਂ ਨੇ ਹੁਣੇ-ਹੁਣੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਦੋ ਦਿਨਾਂ ਤੋਂ ਮੋਹਾਲੀ ਦੇ Fortis ਹਸਪੀਟਲ 'ਚ ਭਰਤੀ ਨੇ ਮੁੱਖ ਮੰਤਰੀ ਭਗਵੰਤ ਮਾਨ, ਤਾਂ ਉਹਨਾਂ ਦੀ ਸਿਹਤ ਦੇ ਨਾਲ ਜੁੜੀ ਇਹ ਜਾਣਕਾਰੀ ਜਿਹੜੀ ਸਟੇਟਮੈਂਟ ਆ Fortis ਹਸਪੀਟਲ ਮੋਹਾਲੀ ਦੀ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਡਾਕਟਰਾਂ ਨੇ ਕਿਹਾ ਹੈ ਕਿ ਉਹਨਾਂ ਦੇ ਹਾਰਟ ਤੇ ਦਬਾਅ ਪੈ ਗਿਆ ਹੈ, ਜਿਸ ਕਰਕੇ ਬੀਪੀ ਉਹਨਾਂ ਦਾ ਵੱਧ ਜਾਂਦਾ ਹੈ, ਕਦੇ ਘਟ ਜਾਂਦਾ, ਔਰ ਇਸ ਦਾ ਇਲਾਜ ਹੋਏਗਾ ਅੱਗੇ ਜਾਂ ਕਿਸ ਤਰੀਕੇ ਨਾਲ ਟ੍ਰੀਟਮੈਂਟ ਹੋਣਾ। ਹਾਲਾਂਕਿ ਕੱਲ ਜਾਣਕਾਰੀ ਜਿਹੜੀ ਆ ਉਹ ਸਾਂਝੀ ਕੀਤੀ ਗਈ ਸੀਗੀ ਕਿ ਫੇਫੜਿਆਂ ਦੇ ਵਿੱਚ ਇਨਫੈਕਸ਼ਨ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ ਸੀ, ਜੋ ਕੱਲ ਇਨਫੋਰਮੇਸ਼ਨ ਨਿਕਲ ਕੇ ਸਾਹਮਣੇ ਆਈ ਸੀ, ਹਸਪੀਟਲ ਦੇ ਡਾਕਟਰਾਂ ਨੇ ਜਿਹੜੀ ਜਾਣਕਾਰੀ ਸਾਂਝੀ ਕੀਤੀ ਸੀਗੀ ਔਰ ਉਹਦੇ ਵਿੱਚ ਇਹ ਗੱਲ ਕਹੀ ਗਈ ਸੀ ਸਾਫ਼ ਤੌਰ ਤੇ। ਔਰ ਉਸ ਤੋਂ ਬਾਅਦ ਫਿਰ ਇਹ ਅੱਜ ਜਿਹੜੀ ਹੁਣ ਤਾਜ਼ਾ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਉਹ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਿਉਂਕਿ ਕੱਲ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਸੀ ਉਹ ਇਹ ਸੀਗੀ ਕਿ ਡਾਕਟਰ ਨੇ ਕਿਹਾ ਸੀ ਕਿ ਕੋਈ ਖਾਸ ਪਰੇਸ਼ਾਨੀ ਨਹੀਂ ਹੈ, ਤੇ ਨਾਲ ਹੀ ਡਾਕਟਰਾਂ ਨੇ ਆਪਣੀ ਜਾਂਚ ਦੇ ਵਿੱਚ ਇਹ ਪਾਇਆ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਫੇਫੜਿਆਂ ਦੀ ਇੱਕ ਆਰਟਰੀ 'ਚ ਸੋਜ ਦੇ ਲੱਛਣ ਸੀਗੇ, ਜਿਸ ਤੋਂ ਕਿ ਉਹਨਾਂ ਦੇ ਹਾਰਟ ਤੇ ਪ੍ਰੈਸ਼ਰ ਬਣ ਰਿਹਾ ਸੀ, ਜਿਸ ਦੀ ਵਜ੍ਹਾ ਕਰਕੇ ਬਲੱਡ ਪ੍ਰੈਸ਼ਰ ਕਦੇ ਅਪ ਹੁੰਦਾ ਸੀ, ਕਦੇ ਡਾਊਨ ਹੁੰਦਾ ਸੀ। ਔਰ ਇਸ ਤੋਂ ਬਾਅਦ ਹੁਣ ਹੋਰ ਰਿਪੋਰਟਸ ਆਉਣੀਆਂ ਬਾਕੀ ਸੀ। ਕੱਲ੍ਹ ਇਹ ਗੱਲ ਕਹੀ ਗਈ ਸੀ ਔਰ ਅੱਜ ਖੁਦ Fortis ਹਸਪੀਟਲ ਦੇ ਡਾਇਰੈਕਟਰ ਤੇ ਕਾਰਡੀਓਲੋਜੀ ਡਿਪਾਰਟਮੈਂਟ ਦੇ ਜੋ ਐਚਓਡੀ ਨੇ R K Jaiswal, doctor R K Jaiswal, ਉਹਨਾਂ ਦੇ ਵੱਲੋਂ ਇਹ ਜਾਣਕਾਰੀ ਹੁਣ ਸਾਂਝੀ ਕੀਤੀ ਗਈ ਹੈ, ਜਿਹੜੀ ਹੁਣੇ-ਹੁਣੇ ਉਹਨਾਂ ਨੇ ਅਪਡੇਟ ਸਾਂਝੀ ਸਾਡੇ ਨਾਲ ਕੀਤੀ ਹੈ, ਉਹ ਅਸੀਂ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਫੋਰਟ ਦੇ ਨਾਲ ਹੀ ਉਹਨਾਂ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਦਿਲ ਦੇ ਟੈਸਟਾਂ ਤੇ ਜਾਂਚਾਂ ਦੇ ਨਤੀਜੇ ਆਉਣ ਮਗਰੋਂ ਹੀ ਡਾਕਟਰ ਅੱਗੇ ਦਾ ਜੋ ਫੈਸਲਾ ਕਰਨਗੇ ਕਿ ਅੱਗੇ ਇਲਾਜ ਕਰਨਾ ਹੈ, ਕੀ ਕਰਨਾ ਅੱਗੇ। ਮੁੱਖ ਮੰਤਰੀ ਇਲਾਜ ਲਈ ਚੰਗਾ ਹੁੰਗਾਰਾ ਦੇ ਰਹੇ ਨੇ ਤੇ ਉਮੀਦ ਹੈ ਕਿ ਉਹਨਾਂ ਦੀ ਹਾਲਤ 'ਚ ਜਲਦੀ ਸੁਧਾਰ ਹੋਏਗਾ, ਇਹ ਵੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਜੋ ਹੈ ਉਹ ਸਥਿਰ ਹੈ ਬਿਲਕੁਲ, ਔਰ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ Fortis ਹਸਪੀਟਲ ਦੇ ਵੱਲੋਂ। ਤਾਂ ਮੁੱਖ ਮੰਤਰੀ ਭਗਵੰਤ ਮਾਨ Fortis ਹਸਪੀਟਲ ਦੇ ਵਿੱਚ ਭਰਤੀ ਨੇ, ਦੋ ਦਿਨਾਂ ਤੋਂ ਮੁੱਖ ਮੰਤਰੀ ਭਰਤੀ ਨੇ ਹਸਪੀਟਲ ਦੇ ਵਿੱਚ। ਪਰਸੋਂ ਰਾਤ ਮੁੱਖ ਮੰਤਰੀ Fortis ਹਸਪੀਟਲ ਦੇ ਵਿੱਚ ਭਰਤੀ ਹੋਏ ਸੀ ਔਰ ਉਸ ਤੋਂ ਬਾਅਦ ਜਾਂਚਾਂ ਹੋਈਆਂ ਉਹਨਾਂ ਦੀਆਂ। ਕੱਲ ਦਾ ਦਿਨ ਵੀ ਡਾਕਟਰਾਂ ਦੀ ਆਬਜ਼ਰਵੇਸ਼ਨ ਦੇ ਵਿੱਚ ਰਿਹਾ, ਜਿੱਥੇ ਇਲਾਜ ਚੱਲ ਰਿਹਾ ਉਹਨਾਂ ਦਾ, ਔਰ ਅੱਜ ਵੀ ਅੱਜ ਦਾ ਦਿਨ ਵੀ Fortis ਹਸਪੀਟਲ 'ਚ ਭਰਤੀ ਰਹੇ ਨੇ ਮੁੱਖ ਮੰਤਰੀ ਭਗਵੰਤ ਮਾਨ। ਤਾਂ ਟੈਸਟ ਕਾਫੀ ਸਾਰੇ ਹੋਏ ਆ ਉਹਨਾਂ ਦੇ, ਤਾਂ ਜਿਸ ਤੋਂ ਬਾਅਦ Fortis ਹਸਪੀਟਲ ਮੋਹਾਲੀ ਦੇ ਕਾਰਡੀਓਲੋਜੀ ਵਿਭਾਗ ਦੇ ਡਾਇਰੈਕਟਰ ਤੇ ਜੋ ਮੁਖੀ ਨੇ, ਐਚਓਡੀ ਨੇ ਆਰ ਕੇ ਜੈਸਵਾਲ, ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ। ਉਹਨਾਂ ਨੇ ਕਿਹਾ ਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੇ ਦਿਲ ਨਾਲ ਸੰਬੰਧਿਤ ਕੁਝ ਹੋਏ ਨੇ ਟੈਸਟ ਔਰ ਉਹਨਾਂ ਦੀਆਂ ਰਿਪੋਰਟਸ ਆਉਣੀਆਂ ਬਾਕੀ ਨੇ, ਜਿਨ੍ਹਾਂ ਦੇ ਨਤੀਜਿਆਂ ਦੀ ਅਜੇ ਵੀ ਉਡੀਕ ਹੈ। ਮੁੱਖ ਮੰਤਰੀ ਦੀ ਪਲਮਨਰੀ ਆਰਟਰੀ ਵਿੱਚ ਦਬਾਅ ਪੈਣ ਕਰਕੇ ਉਹਨਾਂ ਦੇ ਦਿਲ ਤੇ ਦਬਾਅ ਪਿਆ ਹੈ, ਹਾਰਟ ਤੇ ਪ੍ਰੈਸ਼ਰ ਪੈ ਗਿਆ ਹੈ, ਜਿਸ ਕਰਕੇ ਬਲੱਡ ਪ੍ਰੈਸ਼ਰ ਇਰੈਗੂਲਰ ਹੋ ਰਿਹਾ, ਅਨਿਯਮਿਤ ਹੋ ਰਿਹਾ, ਬੀਪੀ ਅਪ ਐਂਡ ਡਾਊਨ ਹੁੰਦਾ ਉਹਨਾਂ ਦਾ, ਬੀਪੀ ਵੱਧ ਜਾਂਦਾ, ਘਟ ਜਾਂਦਾ। ਇਸ ਦੇ ਨਾਲ ਹੀ ਫਿਲਹਾਲ ਮੁੱਖ ਮੰਤਰੀ ਦੇ ਸਾਰੇ ਟੈਸਟ ਜੋ ਨੇ ਉਹ ਕੀਤੇ ਗਏ ਔਰ ਉਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਮੁੱਖ ਮੰਤਰੀ ਦੀ ਹਾਲਤ ਬਿਲਕੁਲ ਸਥਿਰ ਹੈ ਅਜੇ, ਔਰ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਦਿਲ ਦੇ ਟੈਸਟਾਂ ਤੇ ਜਾਂਚਾਂ ਦੇ ਨਤੀਜੇ ਆਉਣ ਤੋਂ ਬਾਅਦ, ਯਾਨੀ ਕਿ ਰਿਪੋਰਟਸ ਆਉਣ ਤੋਂ ਬਾਅਦ ਡਾਕਟਰ ਅੱਗੇ ਦਾ ਫੈਸਲਾ ਕਰਨਗੇ ਕਿ ਕਿਸ ਤਰੀਕੇ ਨਾਲ ਟ੍ਰੀਟਮੈਂਟ ਕਰਨਾ, ਅੱਗੇ ਕਿਸ ਤਰੀਕੇ ਨਾਲ ਇਲਾਜ ਕਰਨਾ। ਤਾਂ ਸਟੇਟਮੈਂਟ ਆਈ ਹੈ Fortis ਹਸਪੀਟਲ ਮੋਹਾਲੀ ਦੀ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਦੇ ਇਲਾਜ ਦੇ ਨਾਲ ਜੁੜੀ ਹੋਈ। ਮੁੱਖ ਮੰਤਰੀ ਨੇ ਜਾਣਕਾਰੀ ਮੁੱਖ ਮੰਤਰੀ ਦੇ ਇਲਾਜ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ ਹੈ, ਉਹਨਾਂ ਦੀ ਹਾਲਤ ਨੂੰ ਲੈ ਕੇ, ਉਹਨਾਂ ਦੀ ਸਿਚੁਏਸ਼ਨ ਨੂੰ ਲੈ ਕੇ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤਾਂ ਇੱਕ ਇਹ ਅਹਿਮ ਖਬਰ ਹੈ ਕਿਉਂਕਿ ਸੂਬੇ ਦੇ ਮੁੱਖ ਮੰਤਰੀ ਨੇ ਭਗਵੰਤ ਮਾਨ ਔਰ ਹਸਪੀਟਲ ਦੇ ਵਿੱਚ ਭਰਤੀ ਹੋਏ ਨੇ ਔਰ ਇਲਾਜ ਉਹਨਾਂ ਦਾ ਕਿਸ ਤਰੀਕੇ ਦੇ ਨਾਲ ਚੱਲ ਰਿਹਾ ਉਸ ਨੂੰ ਲੈ ਕੇ ਡਾਕਟਰਾਂ ਨੇ ਹੁਣੇ-ਹੁਣੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਦੋ ਦਿਨਾਂ ਤੋਂ ਮੋਹਾਲੀ ਦੇ Fortis ਹਸਪੀਟਲ 'ਚ ਭਰਤੀ ਨੇ ਮੁੱਖ ਮੰਤਰੀ ਭਗਵੰਤ ਮਾਨ, ਤਾਂ ਉਹਨਾਂ ਦੀ ਸਿਹਤ ਦੇ ਨਾਲ ਜੁੜੀ ਇਹ ਜਾਣਕਾਰੀ ਜਿਹੜੀ ਸਟੇਟਮੈਂਟ ਆ Fortis ਹਸਪੀਟਲ ਮੋਹਾਲੀ ਦੀ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਡਾਕਟਰਾਂ ਨੇ ਕਿਹਾ ਹੈ ਕਿ ਉਹਨਾਂ ਦੇ ਹਾਰਟ ਤੇ ਦਬਾਅ ਪੈ ਗਿਆ ਹੈ, ਜਿਸ ਕਰਕੇ ਬੀਪੀ ਉਹਨਾਂ ਦਾ ਵੱਧ ਜਾਂਦਾ ਹੈ, ਕਦੇ ਘਟ ਜਾਂਦਾ, ਔਰ ਇਸ ਦਾ ਇਲਾਜ ਹੋਏਗਾ ਅੱਗੇ ਜਾਂ ਕਿਸ ਤਰੀਕੇ ਨਾਲ ਟ੍ਰੀਟਮੈਂਟ ਹੋਣਾ। ਹਾਲਾਂਕਿ ਕੱਲ ਜਾਣਕਾਰੀ ਜਿਹੜੀ ਆ ਉਹ ਸਾਂਝੀ ਕੀਤੀ ਗਈ ਸੀਗੀ ਕਿ ਫੇਫੜਿਆਂ ਦੇ ਵਿੱਚ ਇਨਫੈਕਸ਼ਨ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ ਸੀ, ਜੋ ਕੱਲ ਇਨਫੋਰਮੇਸ਼ਨ ਨਿਕਲ ਕੇ ਸਾਹਮਣੇ ਆਈ ਸੀ, ਹਸਪੀਟਲ ਦੇ ਡਾਕਟਰਾਂ ਨੇ ਜਿਹੜੀ ਜਾਣਕਾਰੀ ਸਾਂਝੀ ਕੀਤੀ ਸੀਗੀ ਔਰ ਉਹਦੇ ਵਿੱਚ ਇਹ ਗੱਲ ਕਹੀ ਗਈ ਸੀ ਸਾਫ਼ ਤੌਰ ਤੇ। ਔਰ ਉਸ ਤੋਂ ਬਾਅਦ ਫਿਰ ਇਹ ਅੱਜ ਜਿਹੜੀ ਹੁਣ ਤਾਜ਼ਾ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਉਹ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਿਉਂਕਿ ਕੱਲ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਸੀ ਉਹ ਇਹ ਸੀਗੀ ਕਿ ਡਾਕਟਰਾਂ ਨੇ ਕਿਹਾ ਸੀ ਕਿ ਕੋਈ ਖਾਸ ਪਰੇਸ਼ਾਨੀ ਨਹੀਂ ਹੈ, ਤੇ ਨਾਲ ਹੀ ਡਾਕਟਰਾਂ ਨੇ ਆਪਣੀ ਜਾਂਚ ਦੇ ਵਿੱਚ ਇਹ ਪਾਇਆ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਫੇਫੜਿਆਂ ਦੀ ਇੱਕ ਆਰਟਰੀ 'ਚ ਸੋਜ ਦੇ ਲੱਛਣ ਸੀਗੇ, ਜਿਸ ਤੋਂ ਕਿ ਉਹਨਾਂ ਦੇ ਹਾਰਟ ਤੇ ਪ੍ਰੈਸ਼ਰ ਬਣ ਰਿਹਾ ਸੀ, ਜਿਸ ਦੀ ਵਜ੍ਹਾ ਕਰਕੇ ਬਲੱਡ ਪ੍ਰੈਸ਼ਰ ਕਦੇ ਅਪ ਹੁੰਦਾ ਸੀ, ਕਦੇ ਡਾਊਨ ਹੁੰਦਾ ਸੀ। ਔਰ ਇਸ ਤੋਂ ਬਾਅਦ ਹੁਣ ਹੋਰ ਰਿਪੋਰਟਸ ਆਉਣੀਆਂ ਬਾਕੀ ਸੀ। ਕੱਲ੍ਹ ਇਹ ਗੱਲ ਕਹੀ ਗਈ ਸੀ ਔਰ ਅੱਜ ਖੁਦ Fortis ਹਸਪੀਟਲ ਦੇ ਡਾਇਰੈਕਟਰ ਤੇ ਕਾਰਡੀਓਲੋਜੀ ਡਿਪਾਰਟਮੈਂਟ ਦੇ ਜੋ ਐਚਓਡੀ ਨੇ R K Jaiswal, doctor R K Jaiswal, ਉਹਨਾਂ ਦੇ ਵੱਲੋਂ ਇਹ ਜਾਣਕਾਰੀ ਹੁਣ ਸਾਂਝੀ ਕੀਤੀ ਗਈ ਹੈ। ਜਿਹੜੀ ਹੁਣੇ-ਹੁਣੇ ਉਹਨਾਂ ਨੇ ਅਪਡੇਟ ਸਾਂਝੀ ਸਾਡੇ ਨਾਲ ਕੀਤੀ ਹੈ, ਉਹ ਅਸੀਂ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਫੋਰਟ ਦੇ ਨਾਲ ਹੀ ਉਹਨਾਂ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਦਿਲ ਦੇ ਟੈਸਟਾਂ ਤੇ ਜਾਂਚਾਂ ਦੇ ਨਤੀਜੇ ਆਉਣ ਮਗਰੋਂ ਹੀ ਡਾਕਟਰ ਅੱਗੇ ਦਾ ਜੋ ਫੈਸਲਾ ਕਰਨਗੇ ਕਿ ਅੱਗੇ ਇਲਾਜ ਕਰਨਾ ਹੈ, ਕੀ ਕਰਨਾ ਅੱਗੇ। ਮੁੱਖ ਮੰਤਰੀ ਇਲਾਜ ਲਈ ਚੰਗਾ ਹੁੰਗਾਰਾ ਦੇ ਰਹੇ ਨੇ ਤੇ ਉਮੀਦ ਹੈ ਕਿ ਉਹਨਾਂ ਦੀ ਹਾਲਤ 'ਚ ਜਲਦੀ ਸੁਧਾਰ ਹੋਏਗਾ। ਇਹ ਵੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਜੋ ਹੈ ਉਹ ਸਥਿਰ ਹੈ ਬਿਲਕੁਲ, ਔਰ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ Fortis ਹਸਪੀਟਲ ਦੇ ਵੱਲੋਂ। ਤਾਂ ਮੁੱਖ ਮੰਤਰੀ ਭਗਵੰਤ ਮਾਨ Fortis ਹਸਪੀਟਲ ਦੇ ਵਿੱਚ ਭਰਤੀ ਨੇ, ਦੋ ਦਿਨਾਂ ਤੋਂ ਮੁੱਖ ਮੰਤਰੀ ਭਰਤੀ ਨੇ ਹਸਪੀਟਲ ਦੇ ਵਿੱਚ। ਪਰਸੋਂ ਰਾਤ ਮੁੱਖ ਮੰਤਰੀ Fortis ਹਸਪੀਟਲ ਦੇ ਵਿੱਚ ਭਰਤੀ ਹੋਏ ਸੀ ਔਰ ਉਸ ਤੋਂ ਬਾਅਦ ਜਾਂਚਾਂ ਹੋਈਆਂ ਉਹਨਾਂ ਦੀਆਂ। ਕੱਲ ਦਾ ਦਿਨ ਵੀ ਡਾਕਟਰਾਂ ਦੀ ਆਬਜ਼ਰਵੇਸ਼ਨ ਦੇ ਵਿੱਚ ਰਿਹਾ ਜਿੱਥੇ ਇਲਾਜ ਚੱਲ ਰਿਹਾ ਉਹਨਾਂ ਦਾ, ਔਰ ਅੱਜ ਵੀ ਅੱਜ ਦਾ ਦਿਨ ਵੀ Fortis ਹਸਪੀਟਲ 'ਚ ਭਰਤੀ ਰਹੇ ਨੇ ਮੁੱਖ ਮੰਤਰੀ ਭਗਵੰਤ ਮਾਨ। ਤਾਂ ਟੈਸਟ ਕਾਫੀ ਸਾਰੇ ਹੋਏ ਆ ਉਹਨਾਂ ਦੇ, ਤਾਂ ਜਿਸ ਤੋਂ ਬਾਅਦ Fortis ਹਸਪੀਟਲ ਮੋਹਾਲੀ ਦੇ ਕਾਰਡੀਓਲੋਜੀ ਵਿਭਾਗ ਦੇ ਡਾਇਰੈਕਟਰ ਤੇ ਜੋ ਮੁਖੀ ਨੇ, ਐਚਓਡੀ ਨੇ ਆਰ ਕੇ ਜੈਸਵਾਲ, ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ। ਉਹਨਾਂ ਨੇ ਕਿਹਾ ਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੇ ਦਿਲ ਨਾਲ ਸੰਬੰਧਿਤ ਕੁਝ ਹੋਏ ਨੇ ਟੈਸਟ ਔਰ ਉਹਨਾਂ ਦੀਆਂ ਰਿਪੋਰਟਸ ਆਉਣੀਆਂ ਬਾਕੀ ਨੇ, ਜਿਨ੍ਹਾਂ ਦੇ ਨਤੀਜਿਆਂ ਦੀ ਅਜੇ ਵੀ ਉਡੀਕ ਹੈ। ਮੁੱਖ ਮੰਤਰੀ ਦੀ ਪਲਮਨਰੀ ਆਰਟਰੀ ਵਿੱਚ ਦਬਾਅ ਪੈਣ ਕਰਕੇ ਉਹਨਾਂ ਦੇ ਦਿਲ ਤੇ ਦਬਾਅ ਪਿਆ ਹੈ, ਹਾਰਟ ਤੇ ਪ੍ਰੈਸ਼ਰ ਪੈ ਗਿਆ ਹੈ, ਜਿਸ ਕਰਕੇ ਬਲੱਡ ਪ੍ਰੈਸ਼ਰ ਇਰੈਗੂਲਰ ਹੋ ਰਿਹਾ, ਅਨਿਯਮਿਤ ਹੋ ਰਿਹਾ, ਬੀਪੀ ਅਪ ਐਂਡ ਡਾਊਨ ਹੁੰਦਾ ਉਹਨਾਂ ਦਾ, ਬੀਪੀ ਵੱਧ ਜਾਂਦਾ, ਘਟ ਜਾਂਦਾ। ਇਸ ਦੇ ਨਾਲ ਹੀ ਫਿਲਹਾਲ ਮੁੱਖ ਮੰਤਰੀ ਦੇ ਸਾਰੇ ਟੈਸਟ ਜੋ ਨੇ ਉਹ ਕੀਤੇ ਗਏ ਔਰ ਉਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਮੁੱਖ ਮੰਤਰੀ ਦੀ ਹਾਲਤ ਬਿਲਕੁਲ ਸਥਿਰ ਹੈ ਅਜੇ, ਔਰ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਦਿਲ ਦੇ ਟੈਸਟਾਂ ਤੇ ਜਾਂਚਾਂ ਦੇ ਨਤੀਜੇ ਆਉਣ ਤੋਂ ਬਾਅਦ, ਯਾਨੀ ਕਿ ਰਿਪੋਰਟਸ ਆਉਣ ਤੋਂ ਬਾਅਦ ਡਾਕਟਰ ਅੱਗੇ ਦਾ ਫੈਸਲਾ ਕਰਨਗੇ ਕਿ ਕਿਸ ਤਰੀਕੇ ਨਾਲ ਟ੍ਰੀਟਮੈਂਟ ਕਰਨਾ, ਅੱਗੇ ਕਿਸ ਤਰੀਕੇ ਨਾਲ ਇਲਾਜ ਕਰਨਾ। ਤਾਂ ਸਟੇਟਮੈਂਟ ਆਈ ਹੈ Fortis ਹਸਪੀਟਲ ਮੋਹਾਲੀ ਦੀ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਦੇ ਇਲਾਜ ਦੇ ਨਾਲ ਜੁੜੀ ਹੋਈ। ਮੁੱਖ ਮੰਤਰੀ ਨੇ ਜਾਣਕਾਰੀ ਮੁੱਖ ਮੰਤਰੀ ਦੇ ਇਲਾਜ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ ਹੈ, ਉਹਨਾਂ ਦੀ ਹਾਲਤ ਨੂੰ ਲੈ ਕੇ, ਉਹਨਾਂ ਦੀ ਸਿਚੁਏਸ਼ਨ ਨੂੰ ਲੈ ਕੇ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤਾਂ ਇੱਕ ਇਹ ਅਹਿਮ ਖਬਰ ਹੈ ਕਿਉਂਕਿ ਸੂਬੇ ਦੇ ਮੁੱਖ ਮੰਤਰੀ ਨੇ ਭਗਵੰਤ ਮਾਨ ਔਰ ਹਸਪੀਟਲ ਦੇ ਵਿੱਚ ਭਰਤੀ ਹੋਏ ਨੇ ਔਰ ਇਲਾਜ ਉਹਨਾਂ ਦਾ ਕਿਸ ਤਰੀਕੇ ਦੇ ਨਾਲ ਚੱਲ ਰਿਹਾ ਉਸ ਨੂੰ ਲੈ ਕੇ ਡਾਕਟਰਾਂ ਨੇ ਹੁਣੇ-ਹੁਣੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਦੋ ਦਿਨਾਂ ਤੋਂ ਮੋਹਾਲੀ ਦੇ Fortis ਹਸਪੀਟਲ 'ਚ ਭਰਤੀ ਨੇ ਮੁੱਖ ਮੰਤਰੀ ਭਗਵੰਤ ਮਾਨ, ਤਾਂ ਉਹਨਾਂ ਦੀ ਸਿਹਤ ਦੇ ਨਾਲ ਜੁੜੀ ਇਹ ਜਾਣਕਾਰੀ ਜਿਹੜੀ ਸਟੇਟਮੈਂਟ ਆ Fortis ਹਸਪੀਟਲ ਮੋਹਾਲੀ ਦੀ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਡਾਕਟਰਾਂ ਨੇ ਕਿਹਾ ਹੈ ਕਿ ਉਹਨਾਂ ਦੇ ਹਾਰਟ ਤੇ ਦਬਾਅ ਪੈ ਗਿਆ ਹੈ, ਜਿਸ ਕਰਕੇ ਬੀਪੀ ਉਹਨਾਂ ਦਾ ਵੱਧ ਜਾਂਦਾ ਹੈ, ਕਦੇ ਘਟ ਜਾਂਦਾ, ਔਰ ਇਸ ਦਾ ਇਲਾਜ ਹੋਏਗਾ ਅੱਗੇ ਜਾਂ ਕਿਸ ਤਰੀਕੇ ਨਾਲ ਟ੍ਰੀਟਮੈਂਟ ਹੋਣਾ। ਹਾਲਾਂਕਿ ਕੱਲ ਜਾਣਕਾਰੀ ਜਿਹੜੀ ਆ ਉਹ ਸਾਂਝੀ ਕੀਤੀ ਗਈ ਸੀਗੀ ਕਿ ਫੇਫੜਿਆਂ ਦੇ ਵਿੱਚ ਇਨਫੈਕਸ਼ਨ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ ਸੀ, ਜੋ ਕੱਲ ਇਨਫੋਰਮੇਸ਼ਨ ਨਿਕਲ ਕੇ ਸਾਹਮਣੇ ਆਈ ਸੀ, ਹਸਪੀਟਲ ਦੇ ਡਾਕਟਰਾਂ ਨੇ ਜਿਹੜੀ ਜਾਣਕਾਰੀ ਸਾਂਝੀ ਕੀਤੀ ਸੀਗੀ ਔਰ ਉਹਦੇ ਵਿੱਚ ਇਹ ਗੱਲ ਕਹੀ ਗਈ ਸੀ ਸਾਫ਼ ਤੌਰ ਤੇ, ਔਰ ਉਸ ਤੋਂ ਬਾਅਦ ਫਿਰ ਇਹ ਅੱਜ ਜਿਹੜੀ ਹੁਣ ਤਾਜ਼ਾ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਉਹ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਿਉਂਕਿ ਕੱਲ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਸੀ ਉਹ ਇਹ ਸੀਗੀ ਕਿ ਡਾਕਟਰ ਨੇ ਕਿਹਾ ਸੀ ਕਿ ਕੋਈ ਖਾਸ ਪਰੇਸ਼ਾਨੀ ਨਹੀਂ ਹੈ, ਤੇ ਨਾਲ ਹੀ ਡਾਕਟਰਾਂ ਨੇ ਆਪਣੀ ਜਾਂਚ ਦੇ ਵਿੱਚ ਇਹ ਪਾਇਆ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਫੇਫੜਿਆਂ ਦੀ ਇੱਕ ਆਰਟਰੀ 'ਚ ਸੋਜ ਦੇ ਲੱਛਣ ਸੀਗੇ, ਜਿਸ ਤੋਂ ਕਿ ਉਹਨਾਂ ਦੇ ਹਾਰਟ ਤੇ ਪ੍ਰੈਸ਼ਰ ਬਣ ਰਿਹਾ ਸੀ, ਜਿਸ ਦੀ ਵਜ੍ਹਾ ਕਰਕੇ ਬਲੱਡ ਪ੍ਰੈਸ਼ਰ ਕਦੇ ਅਪ ਹੁੰਦਾ ਸੀ, ਕਦੇ ਡਾਊਨ ਹੁੰਦਾ ਸੀ। ਔਰ ਇਸ ਤੋਂ ਬਾਅਦ ਹੁਣ ਹੋਰ ਰਿਪੋਰਟਸ ਆਉਣੀਆਂ ਬਾਕੀ ਸੀ। ਕੱਲ ਇਹ ਗੱਲ ਕਹੀ ਗਈ ਸੀ ਔਰ ਅੱਜ ਖੁਦ Fortis ਹਸਪੀਟਲ ਦੇ ਡਾਇਰੈਕਟਰ ਤੇ ਕਾਰਡੀਓਲੋਜੀ ਡਿਪਾਰਟਮੈਂਟ ਦੇ ਜੋ ਐਚਓਡੀ ਨੇ R K Jaiswal, doctor R K Jaiswal, ਉਹਨਾਂ ਦੇ ਵੱਲੋਂ ਇਹ ਜਾਣਕਾਰੀ ਹੁਣ ਸਾਂਝੀ ਕੀਤੀ ਗਈ ਹੈ ਜਿਹੜੀ।